ਹਾਂਜੀ, ਅੱਜ ਆਪਾਂ ਲੇਡੀ ਸਲਵਾਰ ਦੀ ਜਿਹੜੀ ਪਾਕਟ ਲਗਾਈ ਦੀ, ਉਹਦੇ ਉੱਪਰ ਜਿਪ ਲਗਾਉਣ ਦੀ ਜਾਚ ਸਿੱਖਾਂਗੇ। ਉੱਪਰ ਸਾਡਾ ਨੇਫੇ ਵਾਲੀ ਸਾਈਡ ਹੈ ਔਰ ਇਹ ਨਾਰਮਲ ਸਾਈਜ਼ ਦੇ ਵਿੱਚ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ 9 ਇੰਚ ਤੇ ਆਪਾਂ ਮਾਰਕ ਕਰ ਲੈਣਾ ਹੈ, ਠੀਕ ਹੈ। ਅਗਰ ਇਹ ਥੋੜੀ ਨਾਰਮਲ ਸਾਈਜ਼ ਦੀ ਸਲਵਾਰ ਹੈ, ਠੀਕ ਹੈ, ਤੁਸੀਂ ਆਪਣੇ ਅਕੋਰਡਿੰਗ ਜ਼ਿਆਦਾ ਜਾਂ ਘੱਟ ਲੈ ਸਕਦੇ ਹੋ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਇਹ 24-25 ਇੰਚ ਦੀ ਜਿਹੜੀ ਬੈਲਟ ਪਾਈ ਦੀ ਹੈ, ਠੀਕ ਹੈ, ਉਹਦੇ ਅਕੋਰਡਿੰਗ ਅਸੀਂ ਇਹ ਮੀਜ਼ਰਮੈਂਟ ਕਰ ਰਹੇ ਹਾਂ, ਠੀਕ ਹੈ। ਔਰ ਉੱਪਰ ਵਾਲੇ ਫਰੰਟ ਪਾਰਟ ਨੂੰ ਚੱਕ ਕੇ, ਨੀਚੇ ਵਾਲੇ ਨੂੰ ਛੱਡ ਕੇ ਆਪਾਂ ਇਸ ਤਰੀਕੇ ਨਾਲ ਹੀ ਉੱਪਰ ਤੱਕ ਕਟਿੰਗ ਕਰ ਦੇਣੀ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਇਹਦੀ ਜਿਪ ਲਗਾਵਾਂਗੇ, ਠੀਕ ਹੈ। ਜਿਪ ਲੌਕ ਵਾਲੀ ਅਸੀਂ ਇਸ ਤਰੀਕੇ ਨਾਲ ਲੈ ਲਈ ਹੈ ਔਰ ਇਹਨੂੰ ਆਪਾਂ, ਠੀਕ ਹੈ, ਤੁਸੀਂ ਆਪਣੇ ਹਿਸਾਬ ਦੇ ਅਕੋਰਡਿੰਗ ਸਭ ਤੋਂ ਪਹਿਲਾਂ ਇਹਨੂੰ ਥੋੜਾ ਜਿਹਾ ਬੈਲਟ ਨੂੰ ਤੁਸੀਂ ਐਕਸਟਰਾ 1.5 ਇੰਚ ਐਕਸਟਰਾ ਲੈ ਲੈਣਾ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਫੋਲਡ ਕਰਕੇ ਨੀਚੇ ਵਾਲੀ ਸਾਈਡ ਨੂੰ ਆਪਾਂ ਕੱਪੜੇ ਦੇ ਜਿਹੜੇ ਧਾਗੇ ਨੇ ਨੀਚੇ ਕਰਕੇ ਇਸ ਤਰੀਕੇ ਨਾਲ ਉੱਪਰੋਂ ਆਪਾਂ ਸਿਲਾਈ ਲਗਾ ਲੈਣੀ, ਠੀਕ ਹੈ। ਤੁਸੀਂ ਸਿੰਗਲ ਫੁੱਟ ਦਾ ਯੂਜ਼ ਕਰ ਸਕਦੇ ਜੇ ਔਰ ਉਹਦੇ ਨਾਲ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਔਰ ਬਹੁਤ ਹੀ ਪਿਆਰੀ ਲੱਗਦੀ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਬਿਲਕੁਲ ਕਿਨਾਰੇ ਕਿਨਾਰੇ ਸਟਿਚ ਲਗਾਉਂਦਿਆਂ ਹੋਇਆਂ ਨੀਚੇ ਤੱਕ ਆਪਾਂ ਸਟਿਚ ਨੂੰ ਕੰਪਲੀਟ ਕਰਨਾ ਹੈ, ਠੀਕ ਹੈ। ਔਰ ਤੁਸੀਂ ਵੇਖ ਪਾ ਰਹੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਔਰ ਬਹੁਤ ਹੀ ਈਜ਼ੀ ਲੱਗ ਰਹੀ ਹੈ, ਠੀਕ ਹੈ। ਜਿਪ ਨੂੰ ਖੋਲ ਕੇ ਲਗਾ ਲਓ, ਹੋਰ ਵੀ ਈਜ਼ੀ ਰਹੇਗਾ, ਠੀਕ ਹੈ। ਔਰ ਨੀਚੇ ਤੇ ਆ ਕੇ ਤੁਸੀਂ ਜਿਪ ਨੂੰ ਉੱਪਰ ਨੂੰ ਕਰ ਦੇਣਾ ਹੈ, ਠੀਕ ਹੈ, ਤਾਂ ਕਿ ਇਹਦੀ ਕੁੰਡੀ ਜਿਹੜੀ ਅੜ ਕੇ ਸਾਡੀ ਸੂਈ ਜਿਹੜੀ ਹੈ ਟੁੱਟ ਨਾ ਜਾਵੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਨੀਚੇ ਤੱਕ ਸਿਲਾਈ ਲਗਾ ਲੈਣੀ ਹੈ ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਆਪਾਂ ਦੂਸਰੀ ਸਾਈਡ ਵੀ ਇਹਨੂੰ ਲਗਾ ਲੈਣਾ ਹੈ, ਠੀਕ ਹੈ। ਔਰ ਵੇਖੋ, ਇਸ ਸਾਈਡ ਨੂੰ ਸਾਡੀ ਲੱਗ ਚੁੱਕੀ ਹੈ ਔਰ ਆਪਾਂ ਦੂਸਰੀ ਸਾਈਡ ਵੀ ਬਿਲਕੁਲ ਇਸੇ ਤਰੀਕੇ ਦੇ ਨਾਲ ਇਹਨੂੰ ਲਗਾਵਾਂਗੇ, ਠੀਕ ਹੈ। ਬਹੁਤ ਹੀ ਈਜ਼ੀ ਲੱਗ ਰਹੀ ਹੈ ਔਰ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵੀ ਲੱਗਦੀ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਕੋਈ ਬਹੁਤ ਜ਼ਿਆਦਾ ਝੰਜਟ ਨਹੀਂ ਹੈ, ਬਸ ਸਿਰਫ ਮੀਜ਼ਰਮੈਂਟ ਦੀ ਲੋੜ ਹੈ। ਤੁਸੀਂ ਆਪਣੇ ਅਕੋਰਡਿੰਗ ਵੇਖ ਲੈਣਾ ਕਿ ਤੁਹਾਡੀ ਇਹ ਕਿੱਥੇ ਤੁਹਾਨੂੰ ਫਿੱਟ ਬੈਠ ਰਹੀ ਹੈ ਤੁਹਾਡੀ ਪਾਕਟ, ਤੇ ਉਸੇ ਹਿਸਾਬ ਨਾਲ ਤੁਸੀਂ ਕਟਿੰਗ ਉੱਪਰ ਕਰਕੇ ਇਹਦੀ ਉੱਪਰ ਵਾਲੇ ਪਾਰਟ ਦੀ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਬਿਲਕੁਲ ਉਸੇ ਤਰੀਕੇ ਦੇ ਨਾਲ ਜਿਵੇਂ ਦੂਸਰੀ ਸਾਈਡ ਨੂੰ ਲਗਾਈ ਸੀ ਔਰ ਇਸੇ ਤਰੀਕੇ ਦੇ ਨਾਲ ਆਪਾਂ ਦੂਸਰੀ ਸਾਈਡ ਨੂੰ ਲਗਾ ਲੈਣੀ ਹੈ। ਜਿਪ ਨੂੰ ਪਿੱਛੇ ਕਰਕੇ ਇਹ ਜਿਹੜੀ ਉੱਪਰ ਕੁੰਡੀ ਹੁੰਦੀ ਹੈ, ਉਹਨੂੰ ਸਾਈਡ ਤੇ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਲਗਾ ਲੈਣਾ ਹੈ, ਠੀਕ ਹੈ। ਔਰ ਸਾਡੀ ਵੇਖੋ ਜਿਪ ਲੱਗ ਕੇ ਬਿਲਕੁਲ ਫਿਨਿਸ਼ਿੰਗ ਦੇ ਨਾਲ ਰੈਡੀ ਹੋਈ ਹੈ, ਠੀਕ ਹੈ। ਔਰ ਵੇਖੋ ਜੀ, ਉੱਪਰ ਤੱਕ ਆਪਾਂ ਇਹਨੂੰ ਬੰਦ ਕਰ ਦਿੱਤਾ ਹੈ। ਔਰ ਤੁਸੀਂ ਕੀ ਕਰਨਾ, 1 ਇੰਚ ਜਿਹੜਾ ਕੱਪੜਾ ਉੱਪਰ ਚੱਕ ਕੇ ਇਹਨੂੰ ਆਪਾਂ ਕਵਰ ਕਰ ਦੇਣਾ ਹੈ, ਠੀਕ ਹੈ। ਉਹਦੇ ਨਾਲ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਆਏਗੀ ਔਰ ਸਾਡਾ ਇਹ ਕਲੋਜ਼ ਜਿਪ ਹੋ ਜਾਏਗੀ ਔਰ ਦਿਖੇਗੀ ਵੀ ਨਹੀਂ ਕਿੱਥੇ ਲੱਗੀ ਹੈ, ਠੀਕ ਹੈ। ਤੁਸੀਂ ਮੀਜ਼ਰ ਵੀ ਕਰ ਸਕਦੇ ਜੇ, 1 ਇੰਚ ਦੇ ਮਾਰਜਨ ਦੇ ਨਾਲ ਤੁਸੀਂ ਇਸ ਤਰੀਕੇ ਦੇ ਨਾਲ ਮਾਰਕ ਲਗਾ ਲੈਣੇ ਨੇ, ਠੀਕ ਹੈ, ਨੀਚੇ ਤੱਕ। ਔਰ ਇਸ ਤਰੀਕੇ ਦੇ ਨਾਲ ਮਾਰਕ ਕਰਨ ਤੋਂ ਬਾਅਦ ਤੁਸੀਂ ਤੁਹਾਨੂੰ ਫੜਨਾ ਔਰ ਕੱਪੜਾ ਜਿਹੜਾ ਸੀਧ ਕਰਨੀ ਉਹ ਠੀਕ ਹੈ, ਥੋੜਾ ਈਜ਼ੀ ਹੋ ਜਾਏਗਾ। ਇਸ ਤਰੀਕੇ ਦੇ ਨਾਲ ਤੁਸੀਂ ਉੱਪਰੋਂ ਰੱਖ ਸਕਦੇ ਹੋ। ਔਰ ਤੁਸੀਂ ਯਾਦ ਰੱਖਣਾ, ਇੱਥੇ ਤੁਸੀਂ ਕੱਪੜਾ ਐਕਸਟਰਾ ਰੱਖਣਾ ਹੀ ਇੱਥੇ ਪਹਿਲਾਂ, ਠੀਕ ਹੈ। ਔਰ ਅਗਰ ਤੁਸੀਂ ਨਹੀਂ ਰੱਖ ਪਾਏ ਤੇ ਇਹ ਕੱਪੜਾ ਸਾਡਾ ਬੈਲਟ ਦਾ ਘਟ ਜਾਏਗਾ। ਤੁਸੀਂ ਇੱਕ ਐਕਸਟਰਾ ਫੈਬਰਿਕ ਬਿਲਕੁਲ ਉਸੇ ਦੇ ਨਾਲ ਦਾ ਲੈ ਕੇ ਤੁਸੀਂ ਉੱਪਰੋਂ ਦੀ ਇਹਨੂੰ ਰੈਪ ਕਰ ਸਕਦੇ ਜੇ, ਔਰ ਉਹ ਵੀ ਬਹੁਤ ਈਜ਼ੀ ਤਰੀਕਾ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਉੱਪਰੋਂ ਆਪਾਂ ਜਿੰਨਾ ਤੁਸੀਂ ਨੇਫਾ ਫੋਲਡ ਕਰਨਾ ਹੈ, 1.5 2 ਇੰਚ, ਅਸੀਂ 1.5 ਇੰਚ ਛੱਡ ਰਹੇ ਹਾਂ ਉੱਪਰ ਤੋਂ। ਔਰ ਇਸ ਤਰੀਕੇ ਦੇ ਨਾਲ ਨੀਚੇ ਤੋਂ ਆਪਾਂ 6 ਇੰਚ ਤੇ ਇਸ ਤਰੀਕੇ ਨਾਲ ਸਾਡਾ ਹੱਥ ਜਿੰਨਾ ਵਧੀਆ ਵਿੱਚ ਪਾਕਟ ਦੇ ਆ ਸਕੇ ਓਨਾ ਆਪਾਂ ਨੀਚੇ ਤੋਂ ਰੱਖ ਰਹੇ ਹਾਂ, ਠੀਕ ਹੈ। ਤੁਸੀਂ ਆਪਣੇ ਅਕੋਰਡਿੰਗ 5.5, 6, 6.5, ਜਿੱਥੇ ਤੱਕ ਵੀ ਤੁਸੀਂ ਇਹਦਾ ਹੋਲ ਰੱਖਣਾ ਚਾਹੁੰਦੇ ਹੋ ਪਾਕਟ ਦਾ ਖੁੱਲ੍ਹਾ, ਤੁਸੀਂ ਉੱਥੇ ਤੱਕ ਲਗਾ ਸਕਦੇ ਹੋ। ਔਰ ਯਾਦ ਰਹੇ, ਜਿਹੜੀ ਆ ਸਟਿਚ ਇਸ ਟਾਈਮ ਲੱਗ ਰਹੀ ਹੈ ਤੇ ਜਿਹੜੀ ਜਿਪ ਹੈ ਸਾਡੀ, ਇਹਦੀ ਜਿਹੜੀ ਕੁੰਡੀ ਹੈ ਜਿਹਦੇ ਨਾਲ ਖੁੱਲ੍ਹੇ ਬੰਦ ਕਰੀਦਾ, ਉਹ ਨੀਚੇ ਰਹਿਣੀ ਚਾਹੀਦੀ ਹੈ ਇਸ ਸਟਿਚ ਤੋਂ, ਠੀਕ ਹੈ। ਔਰ ਨਹੀਂ ਤੇ ਸਾਡੀ ਜਿਪ ਉੱਪਰ ਅਗਰ ਹੋ ਗਈ ਤੇ ਫਿਰ ਖੁੱਲ੍ਹੀ ਬੰਦ ਨਹੀਂ ਹੋਏਗੀ। ਆਪ ਜੀ ਨੂੰ ਪਹਿਲਾਂ ਹੀ ਦੱਸ ਦੇ ਰਹੇ ਇਸ ਲਈ। ਔਰ ਇਸ ਤਰੀਕੇ ਦੇ ਨਾਲ ਇੱਕ ਅੱਧੇ ਪੌਣੇ ਇੰਚ ਤੱਕ ਤੁਸੀਂ ਨੀਚੇ ਤੋਂ ਛੱਡ ਸਕਦੇ ਜੇ, ਠੀਕ ਹੈ, ਅਗਰ ਚਾਹੋ ਤੇ। ਆਹ ਵੇਖੋ, ਜਿਪ ਅਸੀਂ ਥੱਲੇ ਕਰ ਲਈ ਸੀ ਪਹਿਲਾਂ ਹੀ, ਔਰ ਉੱਪਰ ਤੱਕ ਇਸ ਤਰੀਕੇ ਦੇ ਨਾਲ ਫਿਰ ਈਜ਼ੀ ਹੋ ਜਾਏਗੀ। ਅਗਰ ਉੱਪਰ ਚਲੇਗੀ ਤੇ ਫਿਰ ਬੰਦ ਨਹੀਂ ਹੋਏਗੀ, ਖੋਲ ਕੇ ਸਿਲਾਈ ਲਗਾਉਣੀ ਪਏਗੀ। ਇਸ ਗੱਲ ਦਾ ਪਹਿਲਾਂ ਹੀ ਧਿਆਨ ਰੱਖਣਾ, ਕਿਉਂਕਿ ਸਿਲਾਈਆਂ ਖੋਲ੍ਹਣੀਆਂ ਬਹੁਤ ਹੀ ਔਖੀਆਂ ਲੱਗਦੀਆਂ ਨੇ, ਠੀਕ ਹੈ। 6 ਇੰਚ ਦਾ ਅਸੀਂ ਇਸ ਤਰੀਕੇ ਨਾਲ ਹੋਲ ਰੱਖ ਰਹੇ ਹਾਂ ਔਰ ਇਸ ਤਰੀਕੇ ਦੇ ਨਾਲ, ਠੀਕ ਹੈ, ਸਟਿਚ ਲਗਾ ਕੇ ਇਸ ਤਰੀਕੇ ਨਾਲ ਉਹਨੂੰ ਪੱਕਾ ਕਰ ਦੇਣਾ ਹੈ, ਠੀਕ ਹੈ। ਔਰ ਧਾਗੇ ਨੂੰ ਇੱਥੋਂ ਕਟਿੰਗ ਕਰਕੇ ਆਹ ਵੇਖੋ, ਤੁਹਾਨੂੰ ਵਿਖਾਉਂਦੇ ਹਾਂ, ਬਹੁਤ ਹੀ ਈਜ਼ੀ ਲੱਗਾ ਹੈ ਔਰ ਬਹੁਤ ਹੀ ਪਿਆਰੀ ਇਹਦੇ ਨਾਲ ਪਾਕਟ ਸਾਡੀ ਲੱਗਦੀ ਹੈ। ਔਰ ਪ੍ਰੈਸ ਕਰਨ ਤੋਂ ਬਾਅਦ ਹੋਰ ਵੀ ਜ਼ਿਆਦਾ ਫਿਨਿਸ਼ਿੰਗ ਆਏਗੀ ਔਰ ਸਾਡਾ ਬਿਲਕੁਲ ਕਲੋਜ਼ ਜਿਪ ਹੋ ਜਾਏਗੀ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਇੱਕ ਲੈਂਥ ਇਸ ਤਰੀਕੇ ਨਾਲ ਕੱਪੜਾ ਲਿਆ ਹੈ, 8 ਇੰਚ ਚੌੜਾ ਹੈ ਔਰ ਲੰਬਾ ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਜੀ, ਠੀਕ ਹੈ। ਇਸ ਤਰੀਕੇ ਨਾਲ ਉੱਪਰ ਤੋਂ ਖੁੱਲਾ ਇਹ ਸਿੰਗਲ ਫੋਲਡ 7 ਇੰਚ ਛੱਡਿਆ ਹੈ, ਡਬਲ ਫੋਲਡ ਦੇ ਵਿੱਚ ਨੀਚੇ 8 ਇੰਚ ਹੈ, ਠੀਕ ਹੈ। ਔਰ ਆਪਾਂ ਇਸ ਤਰੀਕੇ ਦੇ ਨਾਲ ਤੁਸੀਂ ਮੀਜ਼ਰ ਕਰਕੇ ਬੈਲਟ ਦੇ ਨਾਲ ਫਿਰ ਵੀ ਲੈ ਸਕਦੇ ਹੋ, ਠੀਕ ਹੈ। ਆਪਾਂ ਉੱਪਰਲਾ ਜਿਹੜਾ ਸਿੰਗਲ ਛੱਡਿਆ ਹੈ ਉੱਪਰ ਤੱਕ ਲਿਜਾਣਾ ਹੈ, ਜਿਸ ਤੱਕ ਅਸੀਂ ਨੇਫਾ ਫੋਲਡ ਕਰਨਾ ਹੈ। ਔਰ ਜਿੱਥੇ ਆਪਾਂ ਬੈਲਟ ਸਾਡੀ ਖਤਮ ਹੋਈ ਹੈ, ਇਸ ਤਰੀਕੇ ਨਾਲ ਉੱਥੇ ਅੱਧਾ ਇੰਚ ਛੱਡਦਿਆਂ ਹੋਇਆਂ ਨੀਚੇ ਤੁਸੀਂ ਜਿੰਨਾ ਵੀ ਨੀਚੇ ਗਹਿਰਾਈ ਤੁਸੀਂ ਡੂੰਘੀ ਆਪਣੀ ਲੈਣੀ ਚਾਹੁੰਦੇ ਹੋ ਪਾਕਟ, ਤੁਸੀਂ ਉਨੀ ਲੈ ਸਕਦੇ ਹੋ, ਠੀਕ ਹੈ। ਔਰ ਇਹ ਮੈਂ ਤੁਹਾਨੂੰ ਮੀਜ਼ਰ ਕਰਕੇ ਵਿਖਾ ਰਹੀ ਹਾਂ, ਇਹਦਾ ਮੀਜ਼ਰਮੈਂਟ ਈਜ਼ੀ ਹੋ ਜਾਂਦਾ ਹੈ, ਠੀਕ ਹੈ। ਔਰ ਅੱਧੇ ਇੰਚ ਦਾ ਉੱਪਰ ਕੱਪੜਾ ਛੱਡ ਕੇ ਤੇ ਆਪਾਂ ਇਸ ਤਰੀਕੇ ਨਾਲ ਸਟਿਚ ਲਗਾਉਣੀ ਹੈ, ਠੀਕ ਹੈ। ਅੱਧਾ ਇੰਚ ਕੱਪੜਾ ਛੱਡ ਦੇਣਾ ਹੈ ਉੱਪਰ ਨੂੰ, ਠੀਕ ਹੈ। ਔਰ ਇੱਥੇ ਨੀਚੇ ਤੋਂ ਇਸ ਸਿਲਾਈ ਨੂੰ ਪੱਕਾ ਕਰ ਦੇਣਾ ਹੈ, ਠੀਕ ਹੈ। ਔਰ ਦੂਸਰੇ ਸਾਈਡ ਵੀ ਬਿਲਕੁਲ ਉਸੇ ਤਰੀਕੇ ਦੇ ਨਾਲ ਦੂਸਰੇ ਸਾਈਡ ਤੋਂ ਵੀ ਆਪਾਂ ਫੋਲਡ ਕਰ ਲੈਣਾ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਉੱਪਰ ਵੀ ਸਿਲਾਈ ਇਹਦੇ ਡਬਲ ਫੋਲਡ ਕਰਕੇ ਇਸ ਤਰੀਕੇ ਨਾਲ, ਸੌਰੀ, ਡਬਲ ਸਟਿਚ ਕਰਕੇ ਇਸ ਤਰੀਕੇ ਦੇ ਨਾਲ ਆਪਾਂ ਸਿਲਾਈ ਲਗਾ ਕੇ ਇਸ ਸਾਈਡ ਵੀ ਆਪਾਂ ਕੀ ਕਰਨਾ ਹੈ, ਅੱਧਾ ਇੰਚ ਪਿੱਛੇ ਹੀ ਸਿਲਾਈ ਨੂੰ ਰੋਕ ਦੇਣਾ ਹੈ।
ਠੀਕ ਹੈ। ਇਸ ਤਰੀਕੇ ਨਾਲ ਸਿਲਾਈ ਪੱਕੀ ਕਰਕੇ ਆਪਾਂ ਇਹਨੂੰ ਧਾਗਾ ਤੋੜ ਦੇਣਾ ਹੈ, ਠੀਕ ਹੈ। ਔਰ ਇਸ ਤਰੀਕੇ ਤੋਂ ਬਾਅਦ ਫਿਰ ਆਪਾਂ ਇਹਨੂੰ ਪਾਕਟ ਨੂੰ ਸਿੱਧਾ ਕਰਾਂਗੇ, ਠੀਕ ਹੈ। ਤੁਸੀਂ ਕੋਰਨਰ ਚੰਗੀ ਤਰ੍ਹਾਂ ਕੱਢ ਕੇ ਇਹਨੂੰ ਪ੍ਰੈਸ ਕਰਕੇ ਬਿਲਕੁਲ ਸੈੱਟ ਕਰ ਲੈਣਾ ਔਰ ਠੀਕ ਹੈ। ਫਿਰ ਆਪਾਂ ਇਹਨੂੰ ਬੈਲਟ ਲੈ ਕੇ ਆਪਾਂ ਅਟੈਚ ਕਰ ਚੁੱਕੇ ਹਾਂ ਸਲਵਾਰ ਨੂੰ, ਬੈਲਟ ਤੇ ਸਾਰੇ ਵਲ ਪਾ ਚੁੱਕੇ ਹਾਂ। ਔਰ ਇਸ ਤਰੀਕੇ ਦੇ ਨਾਲ ਸਲਵਾਰ ਆ ਜਿਹੜੀ ਪਾਕਟ ਲਈ ਹੈ, ਫਿਰ ਆਪਾਂ ਇਹਨੂੰ ਅਟੈਚ ਕਰਦੇ ਹਾਂ, ਠੀਕ ਹੈ। ਜਿੱਥੇ ਸਾਡੀ ਜਿੱਪ ਲੱਗੀ ਹੋਈ ਹੈ ਉਹਦਾ ਔਰ ਇਸ ਤਰੀਕੇ ਨਾਲ ਪਾਕਟ ਦਾ ਆਪਾਂ ਸੈਂਟਰ ਕਰਾਂਗੇ, ਠੀਕ ਹੈ। ਇਸ ਤਰੀਕੇ ਨਾਲ ਉੱਪਰ ਨੂੰ ਸਿੱਧੀ ਰੱਖਦਿਆਂ ਹੋਇਆਂ ਤੇ ਆ ਦੋਨੋਂ ਕੱਪੜਿਆਂ ਨੂੰ ਫੜ ਕੇ ਇਸ ਤਰੀਕੇ ਨਾਲ ਇਹਨੂੰ ਉਹਦਾ ਸੈਂਟਰ ਲੈਣਾ ਹੈ, ਠੀਕ ਹੈ। ਸੈਂਟਰ ਲੈਣ ਤੋਂ ਬਾਅਦ, ਠੀਕ ਹੈ, ਇੱਥੇ ਨਿੱਕਾ ਜਿਹਾ ਛੋਟਾ ਜਿਹਾ ਕੱਟ ਲਗਾ ਲੈਣਾ ਹੈ ਤਾਂ ਕਿ ਸਾਨੂੰ ਈਜ਼ੀ ਹੋ ਸਕੇ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਜਿੱਥੇ ਜਿੱਪ ਲਾਈ ਹੈ ਉਹ ਵਾਲਾ ਕੱਟ ਉੱਥੇ ਜਿੱਪ ਦੇ ਉੱਪਰ ਮੈਚ ਕਰਕੇ ਔਰ ਜਿੱਥੇ ਆਪਾਂ ਅੱਧੇ ਇੰਚ ਦਾ ਮਾਰਜਨ ਛੱਡਦੇ ਹਾਂ, ਜਿੱਥੇ ਆਪਾਂ ਬੈਲਟ ਔਰ ਆਪਣੇ ਸਲਵਾਰ ਦਾ ਨੀਚੇ ਜਿਹੜੇ ਵਲ ਪਾਏ ਨੇ, ਆਪਾਂ ਉਹਦੇ ਉੱਪਰ ਰੱਖਦਿਆਂ ਹੋਇਆਂ ਆਪਾਂ ਸਟਿਚ ਲਗਾਉਣੀ ਹੈ, ਠੀਕ ਹੈ। ਯਾਦ ਰਹੇ, ਜਿਹੜੀ ਆਪਾਂ ਸਟਿਚ ਲਗਾਈ ਸੀ ਪਹਿਲਾਂ, ਜਿਹੜੀ ਸਲਵਾਰ ਔਰ ਉਹਦੀ ਬੈਲਟ ਨੂੰ ਅਟੈਚ ਕੀਤਾ ਸੀ, ਵਲ ਪਾਏ ਨੇ, ਉਹ ਤੋਂ ਥੋੜ੍ਹੀ ਜਿਹੀ ਨੀਚੇ ਨੂੰ ਰਹਿਣੀ ਚਾਹੀਦੀ ਹੈ ਸਾਡੀ। ਉੱਪਰ ਚੜ੍ਹ ਜੇ ਤੇ ਕੋਈ ਗੱਲ ਨਹੀਂ ਸਿਲਾਈ ਦੇ ਉੱਪਰ, ਲੇਕਿਨ ਬੈਲਟ ਵਾਲੀ ਸਾਈਡ ਨੂੰ ਸਿਲਾਈ ਨਹੀਂ ਆਉਣੀ ਚਾਹੀਦੀ, ਨਹੀਂ ਤੇ ਉੱਪਰੋਂ ਸਾਡੀ ਫਿਨਿਸ਼ਿੰਗ ਖਰਾਬ ਹੋ ਜਾਏਗੀ, ਠੀਕ ਹੈ। ਔਰ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਸੈੱਟ ਕਰਦਿਆਂ ਹੋਇਆਂ ਤੇ ਇਸ ਤਰੀਕੇ ਨਾਲ ਇੱਥੋਂ ਸਿਲਾਈ ਨੂੰ ਤੁਸੀਂ ਡਬਲ ਕਰ ਲੈਣਾ ਹੈ। ਔਰ ਸਿਲਾਈ ਨੂੰ ਡਬਲ ਕਰਨ ਤੋਂ ਬਾਅਦ ਆਪਾਂ ਉਸ ਜਿਹੜੀ ਬੈਲਟ ਆਪਾਂ ਅਟੈਚ ਕੀਤੀ, ਸੌਰੀ, ਆਪਾਂ ਜਿੱਪ ਲਗਾਈ ਸੀ, ਉਹਨੂੰ ਔਰ ਸਾਡੇ ਕੱਟ ਨੂੰ ਦੋਨਾਂ ਨੂੰ ਮਿਲਾ ਕੇ ਤੇ ਆਪਾਂ ਉਰੇ ਤੱਕ ਸਿਲਾਈ ਲਗਾਣੀ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਇੱਥੋਂ ਵੀ ਕੱਪੜਾ ਫੜ ਕੇ ਇੱਥੇ ਨੀਚੇ ਨੂੰ ਜਿਹੜਾ ਕੱਪੜੇ ਦਾ ਮਾਰਜਨ ਹੈ ਨੀਚੇ ਨੂੰ ਕਰਨਾ ਹੈ ਔਰ ਇੱਥੇ ਵੀ ਸਿਲਾਈ ਨੂੰ ਪੱਕਾ ਕਰ ਦੇਣਾ ਹੈ, ਠੀਕ ਹੈ। ਹੁਣ ਅਸੀਂ ਆਪ ਜੀ ਨੂੰ ਇਹ ਵਿਖਾਉਂਦੇ ਹਾਂ ਕਿਵੇਂ ਦੀ ਤੇ ਨੀਚੇ ਅਟੈਚ ਹੋਈ ਹੈ। ਸਾਡਾ ਉੱਪਰਲਾ ਕੰਮ ਜੇ ਰਹਿ ਗਿਆ ਹੈ ਨੇਫੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਵੇਖੋ ਜੀ, ਸਾਡੇ ਜਿਹੜੇ ਕੱਪੜੇ ਦੇ ਮਾਰਜਨ ਨੇ ਉਹ ਨੀਚੇ ਨੂੰ ਆ ਗਏ ਨੇ ਤਾਂ ਕਿ ਜਦੋਂ ਆਪਾਂ ਹੱਥ ਐਂਟਰ ਕਰੀਏ, ਕੋਈ ਵੀ ਚੀਜ਼ ਕੱਢੀਏ, ਧਾਗੇ ਨਹੀਂ ਬਾਹਰ ਨੂੰ ਆਉਣਗੇ। ਇਸ ਤਰੀਕੇ ਨਾਲ ਉੱਪਰ ਸਾਈਡ ਵੀ ਆਪਾਂ ਇਹਨੂੰ ਕੱਟ ਲਗਾ ਕੇ ਸੈਂਟਰ ਕਰ ਲਿਆ ਹੈ ਔਰ ਇਹਨੂੰ ਬਿਲਕੁਲ ਉਸ ਨੀਚੇ ਦੀ ਤਰ੍ਹਾਂ ਆਪਾਂ ਜਿੱਪ ਦੇ ਨਾਲ ਇਹਨੂੰ ਸੈਂਟਰ ਕਰਨਾ ਹੈ, ਇਹਦਾ ਮੈਚ ਕਰਨਾ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਉੱਤੋਂ ਸਿਲਾਈ ਲਗਾਉਣੀ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਸਿਲਾਈ ਪੱਕੀ ਕਰਦਿਆਂ ਹੋਇਆਂ ਫਿਰ ਆਪਾਂ ਸਟਾਰਟ ਕਰਨਾ ਹੈ, ਠੀਕ ਹੈ। ਔਰ ਇੱਥੋਂ ਤੁਸੀਂ ਡਬਲ ਸਟਿਚ ਕਰਕੇ ਫਿਰ ਸਿਲਾਈ ਸਟਾਰਟ ਕਰਨੀ। ਜਿਹੜੇ ਕੱਪੜੇ ਦੇ ਮਾਰਜਨ ਨੇ ਉਹ ਅੰਦਰ ਨੂੰ ਐਂਟਰ ਕਰਨੇ ਨੇ, ਠੀਕ ਹੈ। ਔਰ ਉਸ ਤੋਂ ਬਾਅਦ ਉੱਪਰ ਤੱਕ ਸਿਲਾਈ ਲਗਾ ਕੇ ਆਪਾਂ ਕੱਪੜੇ ਦੇ ਜਿੰਨੇ ਵੀ ਸਾਡੇ ਧਾਗੇ ਨੇ ਅੰਦਰ ਨੂੰ ਇਹਨਾਂ ਨੂੰ ਕਰ ਦੇਣਾ, ਠੀਕ ਹੈ। ਔਰ ਉੱਪਰ ਤੱਕ ਵੀ ਸਿਲਾਈ ਜ਼ਰੂਰ ਲਗਾਣੀ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਨੇਫੇ ਵਾਲੀ ਸਾਈਡ ਵੀ ਆਪਾਂ ਸਟਿਚ ਜ਼ਰੂਰ ਲਗਾਣੀ ਹੈ। ਉਹ ਇਸ ਕਰਕੇ ਕਿ ਜਦੋਂ ਆਪਾਂ ਨੇਫਾ ਫੋਲਡ ਕਰਦੇ ਹਾਂ, ਨਾਲਾ ਜਾਂ ਇਲਾਸਟਿਕ ਪਾਉਣੀ ਹੈ ਤੇ ਇਹ ਸਾਡਾ ਵਿੱਚ ਫੋਲਡ ਨਾ ਹੋ ਸਕੇ ਤੇ ਵਿੱਚ ਇਕੱਠਾ ਨਾ ਕੱਪੜਾ ਹੋ ਸਕੇ, ਠੀਕ ਹੈ। ਉਹਦੇ ਨਾਲ ਫਿਰ ਬਹੁਤ ਹੀ ਔਖਾ ਹੁੰਦਾ ਹੈ। ਇਸ ਤਰੀਕੇ ਦੇ ਨਾਲ ਆਪਾਂ ਉੱਪਰੋਂ ਸਟਿਚ ਲਗਾ ਕੇ ਇਹਨੂੰ ਸਿਕਿਉਰ ਕਰ ਲੈਣਾ ਹੈ ਕੱਪੜੇ ਨੂੰ, ਠੀਕ ਹੈ। ਸਾਨੂੰ ਬਾਅਦ 'ਚ ਝੰਜਟ ਨਾ ਆਉਣਾ ਪਏ, ਝੰਜਟ ਨਾ ਕਰਨਾ ਪਏ, ਇਸ ਲਈ ਉੱਪਰੋਂ ਵੀ ਆਪਾਂ ਉਹਨੂੰ ਬੰਦ ਕਰ ਦੇਣਾ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਚਾਰੋਂ ਪਾਸੇ ਤੁਸੀਂ ਚਾਹੋ ਤੇ ਪਹਿਲਾਂ ਹੀ ਇਹ ਜਿਹੜੇ ਕੱਪੜੇ ਨੇ ਜਿਹੜੇ ਬਣਾ ਕੇ ਤੁਸੀਂ ਪਾਕਟ ਜਿਹੜੇ ਆ ਬੋਰ ਨੇ ਅੰਦਰ ਨੂੰ ਕਰ ਸਕਦੇ ਹੋ, ਪਹਿਲਾਂ ਹੀ ਉੱਤੇ ਸਟਿਚ ਲਗਾ ਕੇ ਦੁਬਾਰਾ ਈਜ਼ੀ ਕੰਮ ਕਰ ਸਕਦੇ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਅੰਦਰ ਨੂੰ ਕੱਪੜੇ ਕਰਕੇ ਔਰ ਇਸ ਤਰੀਕੇ ਦੇ ਨਾਲ ਨੀਚੇ ਤੋਂ ਵੀ ਆਪਾਂ ਸਟਿਚ ਨੂੰ ਡਬਲ ਕਰਕੇ ਧਾਗਾ ਕੱਢ ਦੇਣਾ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਸਾਡੀ ਪਾਕਟ ਅਟੈਚ ਹੋ ਗਈ ਹੈ। ਔਰ ਤੁਹਾਨੂੰ ਵਿਖਾਉਂਦੇ ਹਾਂ ਉਸ ਤੋਂ ਬਾਅਦ ਤੁਸੀਂ ਇਹ ਜਿਹੜੀ ਉੱਪਰੋਂ ਪਲੇਟ ਦੀ ਜਿਹੜੀ ਸੀਨ ਲਗਾਉਂਦੇ ਆ ਆਪਾਂ, ਉਹ ਲਾਸਟ ਦੇ ਵਿੱਚ ਲਗਾਉਣੀ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਸਾਡਾ ਹੱਥ ਵੇਖੋ ਕਿੰਨਾ ਈਜ਼ੀ ਜਾ ਰਿਹਾ ਔਰ ਬਹੁਤ ਹੀ ਪਿਆਰੀ ਸਾਡੀ ਪਾਕਟ ਦੇ ਉੱਤੇ ਜਿਹੜੀ ਲੱਗੀ ਹੋਈ ਹੈ, ਜੇਬ ਦੇ ਉੱਪਰ ਜਿਹੜੀ ਆਪਾਂ ਲਗਾਈ ਹੈ ਜਿਪ, ਬਹੁਤ ਹੀ ਵਧੀਆ ਲੱਗੀ ਔਰ ਫਿਨਿਸ਼ਿੰਗ ਦੇ ਨਾਲ ਲੱਗੀ ਹੈ, ਠੀਕ ਹੈ। ਆਹ ਤੁਹਾਡੀ ਪੁੱਠਾ ਸਾਈਡ ਹੈ, ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋ ਕਿੰਨੀ ਪਿਆਰੀ ਲੱਗੀ ਹੋਈ ਹੈ। ਔਰ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪ ਜੀ ਦੇ ਸਪੋਰਟ ਦੀ ਬਹੁਤ ਲੋੜ ਹੈ, ਤੁਸੀਂ ਚੈਨਲ ਨੂੰ ਸਪੋਰਟ ਵੀ ਕਰਨਾ, ਠੀਕ ਹੈ। ਵੀਡੀਓ ਜਰਾ ਵੀ ਚੰਗੀ ਲੱਗੀ ਹੋਵੇ ਤੇ ਪਲੀਜ਼ ਜ਼ਰੂਰ ਦੱਸਣਾ ਕਿ ਕਿਵੇਂ ਦੀ ਸਾਡੀ ਜਿਪ ਅਟੈਚ ਹੋਈ ਹੈ ਔਰ ਕਿਵੇਂ ਦੀ ਲੱਗੀ ਹੈ, ਤੁਹਾਨੂੰ ਆਈਡੀਆ ਕਿਵੇਂ ਦਾ ਲੱਗਾ ਜ਼ਰੂਰ ਦੱਸਣਾ।